ਕੰਗਨਾ ਰਣੌਤ ਤੇ ਮਾਨਹਾਨੀ ਦਾ ਕੇਸ ਦਰਜ ਕਰਨ ਵਾਲੀ ਬੇਬੇ ਮਹਿੰਦਰ ਕੌਰ ਨੇ ਅਦਾਲਤ ਵਿੱਚ ਗਵਾਹੀ ਦਿੱਤੀ, ਜਿੱਥੇ ਜੱਜ ਨੇ ਹੁਣ 14 ਜਨਵਰੀ ਨੂੰ ਪੇਸ਼ ਹੋਣ ਲਈ ਕਿਹਾ ਹੈ। ਅਦਾਲਤ ਬੇਬੇ ਮਹਿੰਦਰ ਕੌਰ ਦੀ ਦਲੀਲ ਨੂੰ ਸੁਣਨ ਤੋਂ ਬਾਅਦ ਕੰਗਨਾ ਰਣੌਤ ਨੂੰ ਸੰਮਨ ਜਾਰੀ ਕਰ ਸਕਦੀ ਹੈ। ਅਜੇ ਕਾਗਜ਼ੀ ਕਾਰਵਾਈ ਤੇ ਗਵਾਹੀ ਦੀ ਪ੍ਰਕਿਰਿਆ ਚੱਲ ਰਹੀ ਹੈ।
ਇਹਨਾਂ ਦਾ ਜਿਹੜਾ ਇਹਨਾਂ ਨੇ ਪਬਲਿਕਲੀ ਜੋ ਮਾਤਾ ਦੇ ਟਵੀਟ ਕਰਤਾ, ਉਸ ਤੋਂ ਬਾਅਦ ਅੱਜ ਤੱਕ ਉਸ ਦਿਨ ਨੂੰ ਲਗਭਗ 1.5 ਮਹੀਨਾ ਹੋ ਗਿਆ, ਕੋਈ ਉਹਨਾਂ ਨੇ ਦੁਬਾਰਾ ਟਵੀਟ ਕਰਕੇ ਉਹਨਾਂ ਦੇ ਮਦਰ ਦੇ ਏਜ ਦੇ ਨੇਗੇ, ਮਾਫੀ ਵੀ ਮੰਗ ਸਕਦੇ ਸੀਗੇ। ਕੋਈ ਮਾਤਾ ਜੀ ਤਾਂ ਪੂਰਾ ਵੇਟ ਕਰਕੇ, ਕੋਈ ਅਸੀਂ ਜਲਦਬਾਜ਼ੀ ਨਹੀਂ ਕੀਤੀ ਇਹ ਚ ਕੰਪਲੇਂਟ ਫਾਈਲ ਕਰਨ ਦੇ ਵਿੱਚ। ਜਦੋਂ ਸਾਨੂੰ ਲੱਗਿਆ ਵੀ ਕੋਈ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ ਗਈ, ਫਿਰ ਸਾਨੂੰ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ ਜੀ। ਤੇ ਇਹਦੇ ਵਿੱਚ ਸਾਨੂੰ ਪੂਰੀ ਉਮੀਦ ਹੈ ਜੀ ਵੀ ਜਿਹੜਾ ਇਹ ਡਾਇਰੈਕਟ ਐਵੀਡੈਂਸ ਹੈਗੀ ਜੀ, ਤੇ ਇਹਦੇ ਵਿੱਚ ਕੋਰਟ ਸੰਮਨ ਕਰੂਗੀ ਜੀ ਕੰਗਨਾ ਨੂੰ।
ਵੈਸੇ 80 ਸਾਲ ਦੀ ਬੇਬੇ ਮਹਿੰਦਰ ਕੌਰ ਦੀ ਹਿੰਮਤ ਦੀ ਦਾਦ ਦੇਣੀ ਪਏਗੀ। ਉਹਨਾਂ ਨੇ ਕੰਗਨਾ ਨੂੰ ਜਵਾਬ ਦੇਣ 'ਚ ਕੋਈ ਕਸਰ ਨਹੀਂ ਛੱਡੀ। ਇਸੇ ਕਾਰਨ ਮਹਿੰਦਰ ਕੌਰ ਨੂੰ ਇਨਸਾਫ ਦੀ ਪੂਰੀ ਉਮੀਦ ਹੈ।
ਮੈਨੂੰ ਉਮੀਦ ਹੈ, ਸੱਚਾ ਵਾਹਿਗੁਰੂ ਜਾਣਦਾ, ਮੈਂ ਤਾਂ ਨਿਹਚਾ ਧਰ ਕੇ ਆਈ ਹਾਂ ਵੀ ਉਹ ਮੇਰਾ ਨਿਆਂ ਜਾਂ ਰੱਬ ਕਰੂ ਜਾਂ ਜੱਜ ਕਰੂ। ਕਰੂ ਉਹ ਕੁਦਰਤੀ ਖੇਡ ਭਾਈ, ਮੈਨੂੰ ਤਾਂ ਵਿਸ਼ਵਾਸ ਹੈ ਕਰੂ। ਇੱਕ ਤਾਂ ਉਹਨੇ ਕਿਸਾਨਾਂ ਦੀ ਨਿੰਦਿਆ ਕਰੀ ਹੈ, ਉਹਨਾਂ ਤੇ ਥੁੱਕਿਆ ਹੈ, ਉਹਨਾਂ ਦੇ ਦੁੱਖ ਨੂੰ ਨੀ ਵੇਖਿਆ ਵੀ ਇਹ ਦੁਖੀ ਹੈ, ਮਜ਼ਾਕ ਕਰਤਾ। ਫਿਰ ਮੈਨੂੰ ਐਡੀ ਬੁੜੀ ਨੂੰ ਆਖਦਾ ਕਿ 100 ਰੁਪਇਆ ਲੈ ਕੇ ਆਉਂਦੀ ਹੈ, ਉਹ ਵੀ ਮਜ਼ਾਕ ਕਰਿਆ। ਤੇ ਕਿਸਾਨਾਂ ਦੀ ਜਾਂ ਮੇਰੀ ਕਿੰਨਿਆਂ ਨਿੰਦਿਆ ਹੋਈ ਤੇ ਗਾਹਾਂ ਮੈਨੂੰ ਘਰੇ ਆਈ ਨੂੰ ਵੜਨ ਨੂੰ ਮੇਰੇ ਬਾਲ ਬੱਚੇ ਘਰੇ ਨਾ ਵੜਨ ਦੇਣ, ਆਖਣ ਬੜਾ ਦੁੱਖ ਵੰਡਾਉਣ ਗਈ ਹੈ ਤੇ ਤੂੰ ਸਾਨੂੰ ਉਲਾਂਭਾ ਲਈ। ਉਹਨੂੰ ਜਿਵੇਂ ਉਹ ਆਂਹਦੀ 100 ਰੁਪਏ ਲਈ ਹੈ, ਤੇ ਮੇਰੇ ਕੋਲ ਅੱਜ ਅਦਾਲਤ ਚ ਆਵੇ ਤੇ ਉਹਨੂੰ ਵੇਖ ਕਿ ਮੈਂ ਹੁਣ 200 ਦੇ ਦੇ ਆਵੇ ਤਾਂ ਸਹੀ ਇੱਥੇ ਜਾ ਕੇ, ਕਿ ਮੈਨੂੰ ਕਿਹਾ ਦੀ 100 ਰੁਪਏ ਦੇ, ਤੇ ਉਹ ਖਬਰ ਛਾਲਾਂ ਮਾਰਦੀ ਕੀ ਕਰਦੀ ਹੈ ਤੇ ਉਹ ਕਾਹਦੀ ਮਾਰੀ ਕਰਦੀ ਹੈ, ਰੱਖ ਲਾ ਵੀ।
Kisan Andolan ਸ਼ਾਮਿਲ ਹੋਣ ਵਾਲੀ ਬੇਬੇ ਮਹਿੰਦਰ ਕੌਰ ਦੀ ਤਸਵੀਰ ਤੇ ਕੰਗਨਾ ਰਣੌਤ ਨੇ ਟਿੱਪਣੀ ਕਰ ਕਿਹਾ ਸੀ ਕਿ ਇਹ 100-100 ਰੁਪਏ ਲੈ ਕੇ ਧਰਨੇ 'ਚ ਸ਼ਾਮਿਲ ਹੁੰਦੀਆਂ ਨੇ, ਜਿਸ ਤੋਂ ਬਾਅਦ ਕੰਗਨਾ ਹਰ ਕਿਸੇ ਦੇ ਨਿਸ਼ਾਨੇ ਤੇ ਰਹੀ। ਆਮ ਲੋਕਾਂ ਤੋਂ ਲੈ ਕੇ ਪੰਜਾਬੀ ਕਲਾਕਾਰਾਂ ਨੇ ਕੰਗਨਾ ਦੇ ਇਸ ਬਿਆਨ ਦੀ ਨਿੰਦਾ ਕੀਤੀ। ਇਸ ਮੁੱਦੇ ਤੇ ਦਿਲਜੀਤ ਦੋਸਾਂਝ ਤੇ ਕੰਗਨਾ ਰਣੌਤ ਦੀ ਟਵਿੱਟਰ ਵਾਰ ਵੀ ਸੁਰਖੀਆਂ 'ਚ ਰਹੀ, ਪਰ ਕੰਗਨਾ ਨੂੰ ਇਹ ਨਹੀਂ ਪਤਾ ਸੀ ਕਿ ਇਹ ਪੰਗਾ ਉਸ ਨੂੰ ਕਾਫੀ ਭਾਰੀ ਪਏਗਾ। 8 ਜਨਵਰੀ ਨੂੰ ਬੇਬੇ ਮਹਿੰਦਰ ਕੌਰ ਨੇ ਕੰਗਨਾ ਖਿਲਾਫ ਬਠਿੰਡਾ ਦੀ ਅਦਾਲਤ 'ਚ ਮਾਨਹਾਨੀ ਦਾ ਮੁਕੱਦਮਾ ਦਰਜ ਕਰਵਾਇਆ ਤੇ ਅੱਜ ਅਦਾਲਤ ਜਾ ਕੇ ਉਹਨਾਂ ਨੇ ਆਪਣੀ ਗਵਾਹੀ ਪੇਸ਼ ਕੀਤੀ। ਫਿਲਹਾਲ ਜੱਜ ਨੇ 14 ਜਨਵਰੀ ਨੂੰ ਬੇਬੇ ਮਹਿੰਦਰ ਕੌਰ ਨੂੰ ਪੇਸ਼ ਹੋਣ ਲਈ ਕਿਹਾ ਹੈ। ਕੰਗਨਾ ਦੀਆਂ ਮੁਸ਼ਕਿਲਾਂ ਹੁਣ ਹੋਰ ਵਧਾਉਂਦੇ ਹੋਏ ਅਦਾਲਤ ਅਗਲੀ ਕਾਰਵਾਈ ਦੇ ਆਦੇਸ਼ ਦੇ ਸਕਦੀ ਹੈ। ਇਸ ਕੇਸ ਸੰਬੰਧੀ ਕੰਗਨਾ ਰਣੌਤ ਵੱਲੋਂ ਕੋਈ ਜਵਾਬ ਨਹੀਂ ਆਇਆ ਹੈ, ਪਰ ਮਹਿੰਦਰ ਕੌਰ ਕੰਗਨਾ ਰਣੌਤ ਦਾ ਸਾਹਮਣਾ ਕਰਨ ਲਈ ਪੂਰੀ ਤਰ੍ਹਾਂ ਤਿਆਰ ਹੈ।
ABP Sanjha, ਜੋਸ਼, ਜਜ਼ਬਾ, ਜਨੂੰਨ।